ਦੂਜੇ ਨੰਬਰ ਤੇ ਕ੍ਰੋਕੋਡਾਈਲ ਲੱਕੀ ਸਾਡਾ, ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ।
Lucky Goldsmith ਨੂੰ ਪਿਆਰ ਤੇ ਸਪੋਰਟ ਕਰਨ ਵਾਲੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਅੱਜ lucky Goldsmith ਆਪਣਾ ਕ੍ਰੋਕੋਡਾਈਲ ਤੇ ਈਗਲ ਨੂੰ ਟਰਾਲੀ ਖਿੱਚ ਮੁਕਾਬਲੇ ਦੇ ਵਿੱਚ ਲੈ ਕੇ ਗਿਆ ਸੀ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਕ੍ਰੋਕੋਡਾਈਲ ਦੀ ਪੋਜੀਸ਼ਨ ਆ ਚੁੱਕੀ ਹੈਗੀ। ਕ੍ਰੋਕੋਡਾਈਲ ਦਾ ਟਾਈਮ ਸੀ ਜਿਹੜਾ ਕਿ ਉਹ ਇੱਕ ਮਿੰਟ ਸਤਾਰਾਂ ਸੈਕਿੰਡ ਸੀਗਾ ਤੇ ਕ੍ਰੋਕੋਡਾਈਲ ਹੈ ਜਿਹੜਾ ਕਿ ਦੂਜੇ ਨੰਬਰ ਤੇ ਆ ਚੁੱਕਿਆ ਹੈਗਾ, ਜਿਸ ਦੀਆਂ ਵੀਡੀਓਜ਼ ਤੁਸੀਂ ਸਕਰੀਨ ਉੱਪਰ ਵੀ ਚੱਲਦੀਆਂ ਦੇਖ ਸਕਦੇ ਹੋ। ਸੋ ਸਾਰੇ ਭਰਾ lucky Goldsmith ਨੂੰ ਮੁਬਾਰਕਾਂ ਜ਼ਰੂਰ ਦਿਓ, ਕਿਉਂਕਿ lucky Goldsmith ਦਾ ਟਰਾਲੀ ਖਿੱਚ ਮੁਕਾਬਲੇ ਦਾ ਇਹ ਪਹਿਲਾ ਮੇਲਾ ਸੀਗਾ ਤੇ ਪਹਿਲੇ ਮੇਲੇ ਦੇ ਵਿੱਚ ਹੀ lucky Goldsmith ਦੂਜੇ ਨੰਬਰ ਤੇ ਆ ਚੁੱਕਿਆ ਹੈਗਾ। ਲੱਕੀ ਨੂੰ ਪਿਆਰ ਤੇ ਸਪੋਰਟ ਕਰਨ ਵਾਲੇ ਵੀਡੀਓ ਨੂੰ ਲਾਈਕ ਤੇ ਕਮੈਂਟ ਬਾਕਸ ਦੇ ਵਿੱਚ ਮੁਬਾਰਕਾਂ ਜ਼ਰੂਰ ਦੇ ਕੇ ਜਾਇਓ। ਬਾਕੀ ਟਰਾਫੀ ਦੇ ਨਾਲ ਵੀ ਕੁਝ ਕੁ ਵੀਡੀਓਜ਼ ਨਿਕਲ ਕੇ ਸਾਹਮਣੇ ਆਈਆਂ ਨੇ, ਤਸਵੀਰਾਂ ਤੁਸੀਂ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋਗੇ। ਬਾਕੀ ਬਹੁਤ ਸਾਰੇ ਲੋਕ ਕਹਿੰਦੇ ਪਏ ਸੀਗੇ ਕਿ lucky Goldsmith ਦਾ ਜੰਗਾਲੂ ਟਰੈਕਟਰ ਹੈਗਾ, ਇਹ ਕਬਾੜ ਚੋਂ ਖਰੀਦਿਆ ਹੋਇਆ ਹੈਗਾ, ਇਸ ਨੇ ਕੁਝ ਨਹੀਂ ਕਰਨਾ, ਪਰ lucky Goldsmith ਨੇ ਕਰਕੇ ਦਿਖਾਇਆ ਹੈਗਾ, ਦੂਜੇ ਨੰਬਰ ਤੇ ਆ ਚੁੱਕਿਆ ਹੈਗਾ। ਬਾਕੀ ਹੋਰ ਵੀਡੀਓਜ਼ ਦੇਖਣ ਲਈ ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।